5 ਨਵੰਬਰ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਪਹਿਲਾਂ ਜਿਸ ਨੂੰ ਇਹ ਵੀਡੀਓ ਮਿਲ ਗਈ, ਵਾਰੇ ਨਿਆਰੇ ਹੋ ਜਾਣਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਨਾਨਕ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਦੇ ਸਦਕਾ ਤੇ ਆਪਾਂ ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ 5 ਨਵੰਬਰ ਨੂੰ ਮਨਾਵਾਂਗੇ ਤੇ ਆਪਾਂ ਸ਼ਬਦ ਪੜ੍ਹਾਂਗੇ, Gurbani ਦਾ ਕੀਰਤਨ ਹੋਵੇਗਾ ਤੇ ਆਪਾਂ ਵੱਖੋ ਵੱਖਰੀਆਂ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਦੇਵਾਂਗੇ। ਸਾਧ ਸੰਗਤ, ਆਪਾਂ ਆਪੋ ਆਪਣੀਆਂ ਜਿੱਥੇ ਜਿੱਥੇ ਡਿਊਟੀਆਂ ਲੱਗਣਗੀਆਂ ਸੇਵਾਵਾਂ ਨੂੰ ਨਿਭਾਵਾਂਗੇ, ਨਿਸ਼ਕਾਮ ਸੇਵਾ ਆਪਾਂ ਕਰਾਂਗੇ। ਬੜੀ ਚੰਗੀ ਗੱਲ ਹੈ, ਬੜਾ ਚੰਗਾ ਲੱਗਦਾ ਜਦੋਂ ਆਪਾਂ ਇੱਦਾਂ ਦੀਆਂ ਸੇਵਾਵਾਂ ਕਰਦੇ ਹਾਂ। ਗੁਰਮੁਖ ਪਿਆਰਿਓ, ਬੇਨਤੀ ਕਰਾਂ ਵੀ ਅੱਜ ਇਸ ਵੀਡੀਓ ਦੇ ਵਿੱਚ ਆਪ ਸੰਗਤ ਦੇ ਨਾਲ ਅਜਿਹੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਿਆਰਿਓ, ਬਹੁਤ ਵਾਰ ਆਪਾਂ ਬੇਨਤੀਆਂ ਕੀਤੀਆਂ ਨੇ, ਭਾਈ Gurbani ਦੇ ਸ਼ਬਦ ਪੜ੍ਹੋ, ਆਪ ਜੀ Gurbani ਦੇ ਨਾਲ ਸਾਂਝ ਬਣਾਓ ਤੇ ਆਪਾਂ ਇਸ ਚੀਜ਼ ਨੂੰ ਵੀ ਜ਼ਰੂਰ ਸਮਝਾਂਗੇ ਪਿਆਰਿਓ ਕਿ ਆਪਾਂ ਕਰੀਏ ਕਿਵੇਂ ਤੇ ਕਿਸ ਤਰ੍ਹਾਂ ਆਪਾਂ ਜੁੜਾਂਗੇ, ਕਿਸ ਤਰ੍ਹਾਂ ਦਾ ਆਪਣਾ ਜਿਹੜਾ ਪਰਮਾਤਮਾ ਨਾਲ ਜੁੜਨ ਦਾ ਸਰੋਕਾਰ ਹੈ, ਕਿਸ ਤਰ੍ਹਾਂ ਆਪਾਂ ਜੁੜ ਪਾਵਾਂਗੇ, ਕਿਸ ਤਰ੍ਹਾਂ ਦੀ ਆਪਣੀ ਜਿਹੜੀ ਅੰਦਰਲੀ ਪ੍ਰਾਇਓਰਟੀ ਹੈ ਉਹ ਜੁੜਨ ਦੇ ਨਾਲ ਸਾਨੂੰ ਬਹੁਤ ਵੱਡੀ ਸ਼ਕਤੀ ਦੇਵੇਗੀ, ਪਰਮਾਤਮਾ ਦੇ ਨਾਲ ਕਿਵੇਂ ਜੁੜਿਆ ਜਾਏ। ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਗੱਲ ਕੀਤੀ ਤੇ ਆਪ ਹੀ ਉਸ ਚੀਜ਼ ਦਾ ਉੱਤਰ ਦੇ ਦਿੱਤਾ। ਸਾਧ ਸੰਗਤ, ਪਾਤਸ਼ਾਹ ਜੀ ਨੇ ਆਪ ਹੀ ਗੱਲ ਕੀਤੀ ਤੇ ਆਪ ਹੀ ਉਹ ਚੀਜ਼ ਦਾ ਉੱਤਰ ਦਿੱਤਾ। ਸਤਿਗੁਰੂ ਕਹਿੰਦੇ, ਨਾ ਇਹੋ ਧਨ ਡੂਬੈ, ਨਾ ਇਸ ਧਨ ਕੋ ਮਿਲੈ ਸਜਾਏ। ਇਹ ਧਨ ਪਾਣੀ ਹੜ੍ਹਾਂ ਦੇ ਵਿੱਚ ਵੀ ਡੁੱਬਦਾ ਨਹੀਂ ਹੈ ਅਤੇ ਨਾ ਹੀ ਇਸ ਧਨ ਦੀ ਖਾਤਰ ਕਿਸੇ ਨੂੰ ਕੋਈ ਦੰਡ ਮਿਲਦਾ ਆ। ਇਸ ਧਨ ਕੀ ਦੇਖੋ ਵਡਿਆਈ, ਸਹਿਜੇ ਮਾਤੇ ਅਨਦਿਨ ਜਾਈ। ਇਹ ਧਨ ਵੱਡਾ ਗੁਣ ਹੈ। ਕਿਹੜਾ ਗੁਣ? ਜਿਹੜਾ ਸਤਿਗੁਰੂ ਦੇ ਨਾਮ ਦਾ ਗੁਣ ਹੈ, ਨਾਮ ਰੂਪੀ ਧਨ ਹੈ ਜਿਹੜਾ ਤੇਰਾ ਹਰੇਕ ਦਿਹਾੜਾ ਅਡੋਲ ਅਵਸਥਾ ਦੇ ਵਿੱਚ ਮਸਤ ਰਿਹਾਂ ਹੀ ਗੁਜ਼ਰਦਾ ਹੈ। ਸਤਿਗੁਰੂ ਕਹਿੰਦੇ ਇਹ ਇਸ ਤੋਂ ਪਰੇ ਨਹੀਂ ਹੋ ਸਕਦਾ, ਇਹ ਇਸ ਤੋਂ ਦੂਰ ਨਹੀਂ ਹੋ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਰੀ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ ਪਿਆਰਿਓ, ਹਰ ਇੱਕ ਗੱਲ ਜਿਹੜੀ ਹੈ ਸਪਸ਼ਟ ਕੀਤੀ ਮੇਰੇ ਪਾਤਸ਼ਾਹ ਜੀ ਨੇ। ਕਹਿੰਦੇ ਗੁਰਮੁਖੋ, ਸਭ ਤੋਂ ਵੱਡੀ ਗੱਲ ਜਿਹੜੀ ਹੈ ਇਹ ਹੈ ਕਿ ਇਸ ਚੀਜ਼ ਨੂੰ ਸਮਝਣਾ ਬੜਾ ਜ਼ਰੂਰੀ ਹੈ ਤੇਰੇ ਲਈ, ਇਸ ਚੀਜ਼ ਨੂੰ ਵਿਚਾਰਨਾ ਬੜਾ ਜ਼ਰੂਰੀ ਹੈ ਸਾਧ ਸੰਗਤ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੀ ਵੱਡੀ ਅਪਾਰ ਕਿਰਪਾ ਕਰਦੇ ਨੇ। ਜਦੋਂ ਤੂੰ ਸਤਿਗੁਰੂ ਨੂੰ ਆਪਣਾ ਸਭ ਕੁਝ ਸਮਝੇਗਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਭ ਕੁਝ ਸਮਝੇਗਾ, ਤੇ ਯਾਦ ਰੱਖ ਸਤਿਗੁਰੂ ਤੈਨੂੰ ਕਦੇ ਬੇਗਾਨਾ ਨਹੀਂ ਕਰਨਗੇ। ਤੈਨੂੰ ਕਦੇ ਸਤਿਗੁਰੂ ਤੋਂ ਜਿਹੜਾ ਹੈ ਆਸ ਜਿਹੜੀ ਹੈ ਤੋੜਨ ਦਾ ਮੌਕਾ ਕਦੀ ਨਹੀਂ ਮਿਲੇਗਾ, ਕਿਉਂਕਿ ਆਸ ਤੇਰੀ ਜੁੜੀ ਰਹੇਗੀ, ਸਤਿਗੁਰੂ ਤੇਰੀ ਆਸਥਾ ਨੂੰ ਜੋੜ ਕੇ ਰੱਖਣਗੇ। ਕਿਉਂਕਿ ਪਿਆਰਿਓ, ਆਪਾਂ ਪ੍ਰਕਾਸ਼ ਪੁਰਬ ਜਾਂ ਫਿਰ ਗੁਰਮਤਿ ਸਮਾਗਮ ਕਿਉਂ ਕਰਾਉਂਦੇ ਹਾਂ? ਉਹਦਾ ਮਤਲਬ ਇਹ ਹੁੰਦਾ ਵੀ ਸੰਗਤ ਜੁੜੇ, ਵੱਧ ਤੋਂ ਵੱਧ ਸੰਗਤ ਜੁੜੇ, ਆਪਾਂ ਲਾਹਾ ਲਈਏ। ਪਹਿਲਾਂ ਦੀਵਾਨ ਲੱਗਦੇ ਹੁੰਦੇ ਸੀ, ਅੱਜ ਤੋਂ 10-15 ਸਾਲ ਪਹਿਲਾਂ ਬਹੁਤ ਜ਼ੋਰ ਹੁੰਦਾ ਸੀ, ਬੜਾ ਚਾਅ ਹੁੰਦਾ ਸੀ। ਅੱਜ ਜਿਵੇਂ ਜਿਵੇਂ ਸਮਾਂ ਬਦਲਿਆ, ਮੋਬਾਇਲ ਫੋਨ ਜੇ ਆ ਗਏ ਤੇ ਆਪਣਾ ਉਹ ਸਾਰਾ ਰੁਝਾਨ ਹੀ ਖਤਮ ਹੋ ਗਿਆ। ਚਲੋ ਅੱਜ ਵੀ ਦੀਵਾਨ ਲੱਗਦੇ ਨੇ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਲੱਗੇ। ਮੈਨੂੰ ਕਿਸੇ ਵੀਰ ਨੇ ਕੁਝ ਵੀਡੀਓ ਵਿਖਾਈਆਂ ਸੀ, ਸ਼ਾਇਦ ਦਿੜਬੇ ਦੀਵਾਨ ਲੱਗੇ ਸੀ ਜੇ ਮੈਂ ਭੁੱਲਦਾ ਨਹੀਂ ਤਾਂ। ਤੇ ਇੰਨਾ ਇਕੱਠ ਸੰਗਤ ਦਾ, ਇੰਨਾ ਪਿਆਰ ਦੇਖ ਕੇ, ਇੰਨਾ ਪ੍ਰੇਮ ਦੇਖ ਕੇ ਬੜਾ ਮਨ ਗਦਗਦ ਹੋਇਆ ਤੇ ਬੜਾ ਚੰਗਾ ਲੱਗਿਆ ਵੀ ਸੰਗਤ ਇੰਨੀ ਜੁੜ ਰਹੀ ਹੈ, ਇੰਨੀ ਸੰਗਤ ਜੁੜੀ ਹੋਈ ਆ। ਸੋ ਪਹਿਲਾਂ ਸਮਾਂ ਹੁੰਦਾ ਸੀ, ਚਾਅ ਹੁੰਦਾ ਸੀ, ਸਮਾਗਮਾਂ ਦੇ ਵਿੱਚ ਹਾਜ਼ਰੀ ਭਰਦੇ ਸੀ, ਬਹਿੰਦੇ ਸੀ। ਅੱਜ ਵੀ ਆਪਾਂ ਨੂੰ ਉਹੀ ਚੀਜ਼ ਕਰਨ ਦੀ ਲੋੜ ਹੈ। ਇਹ ਨਾ ਕਹੀਏ ਵੀ ਫਲਾਨਾ ਜਾਊ ਮੈਂ ਤੇ ਤਾਂ ਜਾਊਂ, ਜੇ ਫਲਾਨਾ ਨਾ ਗਿਆ ਤੇ ਮੈਂ ਵੀ ਨਹੀਂ ਜਾਂਦਾ। ਉਹ ਜਾਵੇ ਨਾ ਜਾਵੇ, ਹੋ ਸਕਦਾ ਉਹਨੂੰ ਕੋਈ ਜ਼ਰੂਰੀ ਕੰਮ ਹੋ ਜਾਏ, ਤੂੰ ਜ਼ਰੂਰ ਜਾਇਆ ਕਰ, ਹਾਜ਼ਰੀ ਭਰ। ਸਮਾਗਮ ਅਸੀਂ ਕਿਉਂ ਕਰਾਉਂਦੇ ਹਾਂ? ਗੁਰਮਤਿ ਸਮਾਗਮ ਇਸ ਕਰਕੇ ਹੁੰਦੇ ਨੇ ਵੀ ਸੰਗਤ ਨੂੰ ਕੁਝ ਸਿੱਖਣ ਨੂੰ ਮਿਲੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਪਾਵਨ ਬਾਣੀ ਦਾ ਪ੍ਰਚਾਰ ਹੈ ਨਾ, ਉਹ ਘਰ ਘਰ ਦੇ ਅੰਦਰ ਜਾਵੇ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ, ਘਰ ਘਰ ਅੰਦਰ ਧਰਮਸਾਲ ਵਿੱਚ ਕੀਰਤਨ ਹੋਆ ਸਦਾ ਵਿਸੋਆ। ਭਾਈ ਗੁਰਦਾਸ ਜੀ ਕਹਿੰਦੇ ਸਾਰੇ ਘਰਾਂ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਕਹਿੰਦੇ ਭਾਈ ਧਰਮਸਾਲ ਬਣ ਜਾਏ, ਹਰ ਘਰ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਿਹੜਾ ਪ੍ਰਚਾਰ ਹੋਵੇ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪ੍ਰਚਾਰ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪ੍ਰਚਾਰ ਹੋਵੇ ਤੇ ਸਿੱਖੋ ਹਰ ਘਰ ਦੇ ਵਿੱਚੋਂ Gurbani ਦਾ ਆਵਾਜ਼ਾ ਆਵੇ। ਇੱਕ ਬੇਨਤੀ ਕਰਾਂ, ਹਰ ਕੋਈ ਕਹਿੰਦਾ ਵੀ ਪੰਥ ਦੀ ਚੜ੍ਹਦੀ ਕਲਾ ਕਿੱਦਣ ਹੋਏਗੀ? ਜਿੱਦਣ ਹਰ ਇੱਕ ਗੁਰੂ ਘਰ ਦੇ ਵਿੱਚੋਂ ਤੇ ਹਰ ਇੱਕ ਆਪਣੇ ਨਿੱਜੀ ਘਰ ਦੇ ਵਿੱਚੋਂ, ਆਪਣੇ ਮਕਾਨ ਦੇ ਵਿੱਚੋਂ ਆਪਾਂ ਨੂੰ Gurbani ਪੜ੍ਹਨ ਦਾ ਜਿਹੜਾ ਹੈ ਚੱਜ ਆ ਗਿਆ, ਜਾਂ ਇੰਝ ਕਹਿ ਲਓ ਵੀ ਆਪਣੇ ਘਰਾਂ ਦੇ ਵਿੱਚੋਂ Gurbani ਦੇ ਆਵਾਜ਼ੇ ਆਉਣ ਲੱਗ ਪਏ। ਦੂਜੀ ਗੱਲ, ਅਸੀਂ ਕੇਸਾਂ ਧਾਰੀ ਹੋ ਗਏ ਸਾਰੇ, ਅਸੀਂ ਆਪਣੇ ਆਪਣੇ ਗੁਰੂਆਂ ਪੀਰਾਂ ਦੇ ਹੋਰ ਜਿਹੜੇ ਆਪੂ ਬਣਾਏ ਹੋਏ ਨੇ ਇਹਨਾਂ ਦੇ ਪੱਲੇ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਗਏ। ਉੱਦਣ ਪੰਥ ਦੀ ਚੜ੍ਹਦੀ ਕਲਾ ਹੋਏਗੀ, ਉੱਦਣ ਸਾਨੂੰ ਕਹਿਣ ਦੀ ਦੱਸਣ ਦੀ ਲੋੜ ਹੀ ਨਹੀਂ ਪੈਣੀ, ਉੱਦਣ ਆਪਣੇ ਆਪ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕਰ ਦੇਣੀ ਹੈ। ਉੱਦਣ ਆਪਣੇ ਆਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਵਰਤ ਜਾਣੀ ਹੈ ਪਿਆਰਿਓ, ਉੱਦਣ ਆਪਣੇ ਆਪ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਵਰਤ ਜਾਏਗੀ, ਇਹਦੇ ਵਿੱਚ ਕੋਈ ਦੋ ਰਾਵਾ ਨਹੀਂ। ਇਸ ਗੱਲ ਨੂੰ ਜਿਹੜਾ ਹੈ ਆਪਾਂ ਧਿਆਨ ਨਾਲ ਪੜ੍ਹੀਏ, ਇਸ ਗੱਲ ਨੂੰ ਆਪਾਂ ਧਿਆਨ ਨਾਲ ਸਿੱਖੀਏ ਪਿਆਰਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਕਿਰਪਾ ਉਦਣ ਹੀ ਸਾਡੇ ਤੇ ਵਰਤੇਗੀ ਜਿੱਦਣ ਅਸੀਂ ਖੁਦ ਸਤਿਗੁਰੂ ਨੂੰ ਸਮਰਪਿਤ ਹੋਵਾਂਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਸਮਰਪਿਤ ਹੋਵਾਂਗੇ। ਤੇ ਆਪਾਂ ਇੱਕ ਗੱਲ ਕਰਾਂਗੇ ਪਿਆਰਿਓ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਕਹਾਂਗੇ ਕਿ ਮੇਰਾ ਸਤਿਗੁਰੂ ਮੇਰਾ ਆਪਣਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰ ਦਿਓ। ਉਦਣ ਸਾਡੇ ਤੇ ਕਿਰਪਾ ਹੋਏਗੀ ਪਿਆਰਿਓ, ਉਦਣ ਪ੍ਰੋਪਰ ਪੂਰਨ ਅਸੀਂ ਗੁਰੂ ਵਾਲੇ ਬਣਾਂਗੇ ਤੇ ਉਦਣ ਹੀ ਅਸਲ ਸਾਡੇ ਤੇ ਜਿਹੜੀ ਹੈ ਰਹਿਮਤ ਵਰਤੇਗੀ, ਉਦਣ ਹੀ ਸਾਡੇ ਤੇ ਕਿਰਪਾ ਵਰਤੇਗੀ, ਉਦਣ ਹੀ ਰਹਿਮਤ ਹੋਏਗੀ, ਉਦੋਂ ਪਹਿਲਾਂ ਨਹੀਂ। ਜੇ ਆਪਾਂ ਸਮਝੀਏ, ਹੁਣ ਆਪਾਂ ਕਹਿੰਦੇ ਆ ਵੀ ਇੰਜ ਨਹੀਂ ਹੋਇਆ ਜੀ, ਆਹ ਨਹੀਂ ਹੋਇਆ ਜੀ, ਮੇਰੇ ਤੇ ਕਿਰਪਾ ਕਿਵੇਂ ਹੋਏਗੀ, ਮੈਂ ਕਿਵੇਂ ਸਰਵਾਈਵ ਅਪ ਕਰਾਂਗਾ, ਮੈਂ ਕਿੰਜ ਕਰਾਂਗਾ, ਮੈਂ ਇਹ ਕਰਾਂਗਾ। ਸਾਧ ਸੰਗਤ, ਉਦਣ ਹੀ ਕਿਰਪਾ ਹੁੰਦੀ ਹੈ ਜਿੱਦਣ ਆਪਾਂ ਗੁਰੂ ਦੇ ਬਣ ਜਾਂਦੇ ਹਾਂ, ਜਿੱਦਣ ਆਪਾਂ ਸਤਿਗੁਰੂ ਦੇ ਬਣ ਜਾਵਾਂਗੇ। ਸੋ ਆਪਾਂ ਆਰੰਭ ਦੇ ਵਿੱਚ ਬੇਨਤੀ ਕੀਤੀ ਹੈ ਵੀ ਭਾਈ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਸੰਗਤ ਬੜੇ ਪ੍ਰੇਮ ਨਾਲ, ਬੜੀ ਭਾਵਨਾ ਦੇ ਨਾਲ ਮਨਾਏਗੀ। ਦੇਖੋ, ਸਮਾਗਮ ਦਾ ਹਿੱਸਾ ਬਣਨ ਦਾ ਮਤਲਬ ਇਹ ਨਹੀਂ ਵੀ ਆਪਾਂ ਸੇਵਾ ਕਰਤੀ ਜੀ, ਆਪਾਂ ਮਿਟੀ ਧੁੰਦ ਜਗ ਚਾਨਣ ਹੋਆ ਤੇ ਸ਼ਬਦ ਪੜ੍ਹਤੇ ਬੜਾ ਚੰਗਾ ਹੋਇਆ, ਮੇਰੀ ਹਾਜ਼ਰੀ ਲੱਗ ਗਈ, ਨਾ ਨਾ ਮੈਂ ਤੇ ਉਹ ਕਰਿਆ। ਆਪਾਂ ਕੀਰਤਨ ਹੋਏਗਾ, ਕਥਾਵਾਂ ਹੋਣਗੀਆਂ, ਸਮਾਗਮ ਹੋਣਗੇ, ਬੈਠੀਏ, ਲਾਹਾ ਲਈਏ, ਸੇਵਾ ਕਰੀਏ, ਆਪਾਂ ਆਪ ਜੁੜੀਏ, ਸੁਰਤ ਕਰਕੇ ਜੁੜੀਏ, ਸਮਰਪਿਤ ਹੋਈਏ ਗੁਰੂ ਗ੍ਰੰਥ ਸਾਹਿਬ ਨੂੰ। ਫੇਰ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਇਆ ਹੋਇਆ ਸਮਰਪਿਤ ਹੈ। ਔਰ ਦੂਜੀ ਗੱਲ, ਇੱਕ ਨੂੰ ਨਾਲ ਜੋੜਨ ਦਾ ਪ੍ਰਣ ਕਰੀਏ ਵੀ ਚਲੋ ਬਹੁਤੇ ਨਹੀਂ, ਮੈਂ 10 ਦਾ ਵਾਅਦਾ ਨਹੀਂ ਕਰਦਾ, ਮੈਂ ਤੇ ਇੱਕ ਦਾ ਕਰ ਸਕਦਾ ਵੀ ਇੱਕ ਨੂੰ ਮੈਂ ਪ੍ਰੇਰ ਸਕਦਾ ਵੀ ਭਾਈ ਸਹਿਜਧਾਰੀ ਹੋ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਆਪਾਂ ਸਤਿਗੁਰੂ ਮਹਾਰਾਜ ਜੀ ਨੂੰ ਸਭ ਤੋਂ ਵੱਡਾ ਜਿਹੜਾ ਹੈ ਇੱਕ ਸਿੱਖ ਬਣ ਕੇ ਵਿਖਾਉਣਾ ਹੈ ਕਿ ਸਤਿਗੁਰੂ ਤੇਰੀ ਦਿੱਤੀ ਹੋਈ ਸਿੱਖਿਆ ਦੇ ਵਿੱਚੋਂ 20% ਕੁ ਵੀ ਜੇ ਮੈਂ ਸਿੱਖਿਆ ਲੈ ਲਈ ਤੇ ਸਤਿਗੁਰੂ ਮੈਂ ਸਮਝਾਂਗਾ ਕਿ ਮੇਰੀ ਜਿਹੜੀ ਯਾਤਰਾ ਹੈ ਜੀਵਨ ਦੀ ਉਹ ਸਫਲ ਹੋ ਗਈ। ਸਤਿਗੁਰੂ ਤੁਸੀਂ ਮੇਰੇ ਤੇ ਕਿਰਪਾ ਕਰ ਦਿੱਤੀ। ਜਿਹਨੂੰ ਵੀ ਇਹ ਵੀਡੀਓ ਜਿਹਦੇ ਤੱਕ ਪਹੁੰਚੇਗੀ, ਜੋ ਵੀ ਸੁਣੇਗਾ, ਤੇ ਯਾਦ ਰੱਖਿਓ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦਾ ਉਪਦੇਸ਼ ਇਹੋ ਹੀ ਹੈ, ਘਰ ਘਰ ਅੰਦਰ ਧਰਮਸਾਲ ਵਿੱਚ ਕੀਰਤਨ ਹੋਆ ਸਦਾ ਵਿਸੋਆ। ਭਾਈ ਗੁਰਦਾਸ ਜੀ ਦੀ ਰਸਨਾ ਤੇ ਕਹਿ ਕੇ ਸ਼ਬਦ ਕਵਾ ਦਿੱਤੇ, ਕਹਿੰਦੇ ਭਾਈ ਤੇ ਆਪਣੇ ਘਰ ਘਰ ਦੇ ਵਿੱਚੋਂ Gurbani ਦਾ ਆਵਾਜ਼ਾ ਆਵੇ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਇਹ ਪ੍ਰਣ ਆਪਾਂ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।